ਜਿਹੜਾ ਇੱਕ ਕਟਹਿਰੇ ਚੌਂਕ ਦੇ ਵਿੱਚ।
ਕੁਛ ਨਹੀਂ, ਦੇਖੋ, ਕਿਸੇ ਦੀ ਵੀ ਭਾਵਨਾਵਾਂ ਨੂੰ ਆਹਤ ਕਰਨ ਦਾ ਸਾਡਾ ਕਿਸੇ ਦਾ ਵੀ ਕੋਈ ਅਧਿਕਾਰ ਨਹੀਂ ਹੈ। ਜੇ ਇਸ ਗੱਲ ਤੋਂ ਕਿਸੇ ਨੂੰ ਠੇਸ ਪਹੁੰਚਦੀ ਹੋਵੇ, ਸਾਨੂੰ ਕਰਨਾ ਹੀ ਨਹੀਂ ਚਾਹੀਦਾ। ਮੈਂ ਸਾਰੇ ਸ਼ਹਿਰ ਦੇ ਮੁਸਲਮਾਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਤੁਹਾਡੇ ਘਰ ਦੇ ਲਾਗੇ ਧਾਰਮਿਕ ਸਥਾਨ ਆ, ਜੇ ਤੁਸੀਂ ਮੀਟ ਖਾਣਾ ਤਾਂ ਕਿਸੇ ਹੋਰ ਜਗ੍ਹਾ ਲੈ ਲਓ ਘਰ, ਉਹਦੇ ਲਾਗੇ ਬਿਲਕੁਲ ਨਹੀਂ ਲੈਣਾ ਕਿਰਾਏ ਤੇ ਕਿਸੇ ਨੇ। ਚਲੋ, ਇਹਦੀ ਪਹਿਲੀ ਗਲਤੀ ਸੀ, ਅਸੀਂ ਦੇਖੋ ਸਾਰਿਆਂ ਦੇ ਨਾਲ ਕੋਆਪਰੇਸ਼ਨ ਕਰਕੇ ਇਹਨਾਂ ਕੋਲ ਯੂਟਿਲਾਈਜ਼ ਕੀਤਾ ਇਸ ਗਲਤੀ ਦਾ ਔਰ ਉਹਨੂੰ ਕਹਿ ਤਾ ਕਿ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਕਮਰਾ ਖਾਲੀ ਕਰ ਦੇਈਂ। ਜੇ ਉਹਨੂੰ ਨਹੀਂ ਲੱਭੂਗਾ ਤਾਂ ਕੱਲ੍ਹ ਉਹ ਜਿੱਦਾਂ ਵੀ ਮਰਜ਼ੀ 12 ਵਜੇ ਤੋਂ ਪਹਿਲਾਂ ਪਹਿਲਾਂ ਉਹਦਾ ਕਮਰਾ ਖਾਲੀ ਕਰਾਵਾਂਗੇ। ਔਰ ਦੁਬਾਰਾ ਮੈਂ ਸਾਰੇ ਸ਼ਹਿਰ ਦੇ ਮੁਸਲਮ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਮੰਦਰ ਆ ਔਰ ਲੱਗਦਾ ਵੀ ਮੰਦਰ ਜਿਹੜਾ ਆ ਉਹ ਜਿਹੜੇ ਮੰਦਰ 'ਚ ਆਉਣ ਵਾਲੇ ਸ਼ਰਧਾਲੂ ਆ, ਨੌਨ ਵੈਜ ਦਾ ਸੇਵਨ ਨਹੀਂ ਕਰਦੇ, ਜੇ ਤੁਸੀਂ ਕਰਨਾ ਤੇ ਮੰਦਰ ਦੇ ਲਾਗੇ ਕਿਸੇ ਨੇ ਵੀ ਮਕਾਨ ਕਿਰਾਏ ਤੇ ਨਹੀਂ ਲੈਣਾ। ਇਹ ਮੇਰੀ ਬੇਨਤੀ ਆ। ਅੱਜ ਪਹਿਲਾ ਟਾਈਮ ਸੀ, ਅਸੀਂ ਮਦਦ ਕਰਤੀ ਆ, ਦੁਬਾਰਾ ਅਸੀਂ ਕਿਸੇ ਦੀ ਮਦਦ ਕਰਨ ਨਹੀਂ ਆਵਾਂਗੇ, ਕਿਉਂਕਿ ਮੰਦਰ ਜਿਹੜਾ ਹੈਗਾ ਰੱਬ ਦਾ ਘਰ ਆ। ਸਾਡਿਆਂ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਜੁੜੀਆਂ ਆ। ਜਿਹੜਾ ਕੋਈ ਭਾਵਨਾਵਾਂ ਨੂੰ ਆਹਤ ਕਰੂਗਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਤਰੀਕੇ ਦਾ ਬੰਦਾ ਹੋਵੇ, ਉਹਦੇ ਖਿਲਾਫ ਅਸੀਂ ਬਿਲਕੁਲ ਖੁਦ ਚੱਲਾਂਗੇ। ਸੋ ਮੇਰੀ ਸਾਰੇ ਭਾਈਚਾਰੇ ਨੂੰ ਇਹ ਮੀਡੀਆ ਦੇ ਜ਼ਰੀਏ ਬੇਨਤੀ ਆ ਕਿ ਬਿਲਕੁਲ ਵੀ ਇੱਦਾਂ ਦਾ ਕਿਸੇ ਨੇ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ।
ਇੱਥੇ ਕਟਹਿਰੇ ਚੌਂਕ 'ਚ ਮੰਦਿਰ ਹੈ ਹਨੂੰਮਾਨ ਜੀ ਦਾ ਮੰਦਿਰ, ਉਹਦੇ ਬਿਲਕੁਲ ਨਾਲ ਉੱਪਰ ਰੈਂਟ 'ਤੇ ਰਹਿੰਦੇ ਆ। ਉਹਨਾਂ ਨੇ ਮੀਟ ਬਣਾਇਆ ਹੋਇਆ ਸੀ। ਦੁਰਗਾ ਦੇ ਨਰਾਤੇ ਚੱਲਦੇ ਆ, ਵੈਸੇ ਵੀ ਆਉਣ ਜਾਣ ਵਾਲਿਆਂ ਦੀ ਖੁਸ਼ਬੂ ਆਉਂਦੀ ਸੀ, ਗਲਤ ਕੰਮ ਆ। ਤੇ ਸੱਬਾ ਜੀ ਨੂੰ ਬੁਲਾਇਆ ਗਿਆ, ਸੱਬਾ ਜੀ ਨੇ ਸਮਝਾਤਾ ਉਹਨਾਂ ਨੂੰ। ਉਹਨਾਂ ਨੇ ਇਹ ਵੀ ਗਰੰਟੀ ਦਿੱਤੀ ਆ ਕਿ ਕੱਲ੍ਹ ਦੁਪਹਿਰ ਤੱਕ ਖਾਲੀ ਕਰ ਦਿਓ।
ਇੱਥੇ ਇੱਕ ਟੈਲੀਫੋਨ ਗਿਆ ਸੀ ਸਾਨੂੰ ਕਿ ਕਟਹਿਰਾ ਚੌਂਕ ਮੰਦਰ ਦੇ ਨਾਲ ਕੋਈ ਕਿਰਾਏ ਤੇ ਰਹਿੰਦੇ ਆ ਆਪਣੇ ਪਰਿਵਾਰ, ਤਾਂ ਉਹਨਾਂ ਨੇ ਕੋਈ ਮੀਟ ਮੂਟ ਬਣਾਇਆ ਹੋਇਆ, ਮੰਦਰ ਦੇ ਨਾਲ ਕੰਧ ਲੱਗਦੀ ਹੈ ਉਹਨਾਂ ਦੀ ਕਮਰੇ ਦੀ। ਤਾਂ ਅਸੀਂ ਆਏ ਆ ਤਾਂ ਮੌਕਾ ਦੇਖਿਆ, ਐਸਐਚਓ ਸਾਹਿਬ ਵੀ ਆਏ ਆ, ਤਾਂ ਸਾਰੇ ਆਪਣੇ ਜੋ ਵੀ ਆ ਹਿੰਦੂ ਸੰਗਠਨ ਦੇ ਸਾਰੇ ਮੋਹਤਬਰ ਆਪਣੇ ਸ਼ਹਿਰ ਦੇ ਆਏ ਇੱਥੇ। ਤਾਂ ਅਸੀਂ ਉਹਨੇ ਇੱਥੇ ਇਹਨਾਂ ਕੋਲ ਮਾਫੀ ਮੰਗੀ ਆ ਵੀ ਮੈਂ ਹੁਣ ਅੱਗੋਂ ਨਹੀਂ ਇੱਥੇ ਕਰੂੰਗਾ, ਕੋਈ ਬਣਾਊਂਗਾ, ਤੇ ਕੱਲ੍ਹ ਸਵੇਰੇ ਕਮਰਾ ਖਾਲੀ ਕਰ ਦੂੰਗਾ। ਕੱਲ੍ਹ ਸਵੇਰੇ ਇਹਨਾਂ ਨੂੰ 9 ਵਜੇ ਦਾ ਟਾਈਮ ਦਿੱਤਾ ਗਿਆ।
ਕੋਈ ਨਾਮ? ਕੋਈ ਨਾਮ ਵਗੈਰਾ ਹੈ ਵਿਅਕਤੀ ਦਾ?
ਹਾਂ, ਮੁਹੰਮਦ ਸ਼ਹਿਰਾਤ, ਮੁਹੰਮਦ ਸ਼ਹਿਰਾਤ।
ਮੁਹੰਮਦ ਸਰਦਾਰ।